ਕਿਸਾਨ ਦੋਸਤੋ, ਬਹੁਤ ਸਾਰੇ ਕਿਸਾਨ ਵੀਰ ਝੋਨੇ ਦੀ ਫਸਲ ਦੇ ਵਿੱਚ ਜਦੋਂ ਆਪਾਂ ਲਾਸਟ ਯੂਰੀਆ ਪਾਉਂਦੇ ਹਾਂ, ਮਤਲਬ ਪੰਜਾਹ ਪਚਵੰਜਾ ਦਿਨਾਂ ਦੇ ਬਾਅਦ ਫਸਲ ਦੇ ਵਿੱਚ ਪਦਾਨ, ਫਰਟੇਰਾ ਜਾਂ ਫਿਰ ਰੀਜੈਂਟ ਜਾਂ ਇਸ ਤਰ੍ਹਾਂ ਦੀਆਂ ਹੋਰ ਦਾਣੇਦਾਰ ਦਵਾਈਆਂ ਵਰਤਦੇ ਨੇ ਤਾਂ ਕਿ ਫਸਲ ਦੇ ਵਿੱਚ ਪੱਤਾ ਲਪੇਟ ਸੁੰਡੀ ਅਤੇ ਗੋਭ ਦੀ ਸੁੰਡੀ ਦਾ ਜਿਹੜਾ ਹਮਲਾ ਨਾ ਹੋ ਸਕੇ, ਕਿਉਂਕਿ ਇਹ ਦਵਾਈਆਂ ਦੇ ਨਾਲ ਪੰਦਰਾਂ ਵੀਹ ਦਿਨ ਤੱਕ ਕੋਈ ਵੀ ਤਰ੍ਹਾਂ ਦੀ ਜਿਹੜੀ ਇਸ ਤਰ੍ਹਾਂ ਦੀ ਸੁੰਡੀ ਵਗੈਰਾ ਨਹੀਂ ਆਉਂਦੀ। ਬਹੁਤ ਬਹੁਤੇ ਕਿਸਾਨ ਇਹ ਵੀ ਸੋਚਦੇ ਨੇ ਵੀ ਇਹ ਫਸਲ ਇਹ ਜਿਹੜੀਆਂ ਦਵਾਈਆਂ ਵਰਤਣ ਦੇ ਨਾਲ ਫਸਲ ਜਿਹੜੀ ਆਪਣੀ ਫਟਾਰਾ ਵੱਧ ਕਰਦੀ ਹੈ ਅਤੇ ਫਸਲ ਤਕੜੀ ਹੁੰਦੀ ਹੈ। ਅਤੇ ਬਹੁਤੇ ਕਿਸਾਨ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਇਹ ਸੋਚਦੇ ਨੇ ਵੀ ਇਸ ਤਰ੍ਹਾਂ ਦੀ ਦਵਾਈ ਪਾਉਣ ਦਾ ਕੋਈ ਫਾਇਦਾ ਨਹੀਂ, ਸਮੇਂ ਮੁਤਾਬਕ ਫੈਸਲਾ ਲਵਾਂਗੇ, ਜਦੋਂ ਕੋਈ ਸੁੰਡੀ ਵਗੈਰਾ ਦਾ ਅਟੈਕ ਆਇਆ ਤਾਂ ਦੇਖਾਂਗੇ, ਉਸ ਵੇਲੇ ਸਪਰੇਅ ਵਗੈਰਾ ਆਪਾਂ ਕਰਕੇ ਫਸਲ ਨੂੰ ਬਚਾਵਾਂਗੇ। ਹੁਣ ਦੋਏ ਤਰ੍ਹਾਂ ਦੇ ਜਿਹੜਾ ਜਿਨ੍ਹਾਂ ਨੇ ਇਸ ਵਾਰ ਪਦਾਨ ਵਰਤੀ ਹੈ ਉਹ ਉਹ ਫਸਲ ਕਿਸ ਤਰ੍ਹਾਂ ਦੀ ਹੈ, ਜਿਨ੍ਹਾਂ ਨੇ ਨਹੀਂ ਵਰਤੀ ਉਹ ਫਸਲ ਕਿਸ ਤਰ੍ਹਾਂ ਦੀ ਹੈ, ਇਹ ਆਪਾਂ ਦੋਵੇਂ ਤਰ੍ਹਾਂ ਦੀਆਂ ਆਪਣੇ ਕੋਲੇ ਜਿਹੜੇ ਰਿਜ਼ਲਟ ਹੈਗੇ ਨੇ ਤੁਹਾਡੇ ਨਾਲ ਸਾਂਝੇ ਕਰਾਂਗੇ। ਅਤੇ ਜਿਹੜੇ ਖੇਤਾਂ ਦੇ ਵਿੱਚ ਪਦਾਨ ਪਾਈ ਗਈ ਆ ਉਹ ਕਿਸ ਤਰ੍ਹਾਂ ਦੇ ਨੇ ਅਤੇ ਕਿੰਨਾ ਕੁ ਉਹਨੇ ਫਟਾਰਾ ਕੀਤਾ ਜਾਂ ਉਹਨੂੰ ਕਿੰਨੀ ਕੁ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਆਈ ਆ, ਅਤੇ ਜਿਹੜੇ ਖੇਤ ਦੇ ਵਿੱਚ ਨਹੀਂ ਵਰਤੀ ਗਈ ਪਦਾਨ ਅਤੇ ਉਹ ਕਿਸ ਤਰ੍ਹਾਂ ਦਾ ਉਹਨੇ ਕਿੰਨਾ ਕੁ ਫਟਾਰਾ ਕੀਤਾ, ਕੀ ਫਰਕ ਪਿਆ, ਇਹ ਆਪਾਂ ਦੋਵੇਂ ਤਰ੍ਹਾਂ ਦੇ ਜਿਹੜੇ ਰਿਜ਼ਲਟ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਜਿਹੜਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਅਤੇ ਵੀਡੀਓ ਤੁਹਾਡੇ ਨਾਲ ਸ਼ੇਅਰ ਹੋ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਕਰਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਕਰਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੋ ਸਕੇ। ਹੁਣ ਆਪਾਂ ਆਹ ਜਿਹੜੇ ਆਹ ਜਿਹੜਾ ਖੇਤ ਤੁਹਾਨੂੰ ਦੇ ਦਿਖਾਈ ਦੇ ਰਿਹਾ, ਇਹਦੇ ਵਿੱਚ ਆਪਾਂ ਪਦਾਨ ਪਾਈ ਸੀ, ਵੀਹ ਦਿਨ ਹੋ ਗਏ ਪਦਾਨ ਪਾਈ ਨੂੰ, ਅਤੇ ਅਠਾਈ ਜਾਂ ਉਨੱਤੀ ਜੁਲਾਈ ਨੂੰ ਆਪਾਂ ਪਦਾਨ ਦੀ ਇਹਦੇ ਵਿੱਚ ਵਰਤੋਂ ਕੀਤੀ ਸੀ। ਅੱਜ ਸੋਲਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਆਪਾਂ, ਅਠਾਰਾਂ ਤੋਂ ਵੀਹ ਦਿਨ ਦੇ ਲਗਭਗ ਹੋ ਗਏ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ ਕੋਈ ਜ਼ਿਆਦਾ ਦਿਖਾਈ ਨਹੀਂ ਦਿੱਤੀ, ਪੂਰੀ ਤਰ੍ਹਾਂ ਕੰਟਰੋਲ ਹੋਇਆ ਅਤੇ ਫਸਲ ਦਾ ਜਿਹੜਾ ਫਟਾਰਾ ਵਗੈਰਾ ਉਹ ਵੀ ਠੀਕ ਹੈ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ। ਅਤੇ ਪਰ ਆਹ ਜਿਹੜਾ ਨਾਲ ਵਾਲਾ ਖੇਤ ਹੈ, ਇਹ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਪਦਾਨ ਨਹੀਂ ਪਾਈ। ਇਹ ਪੀ ਆਰ ਇੱਕ ਸੌ ਇਕੱਤੀ ਝੋਨਾ। ਜਿਹੜੀ ਦੂਸਰੀ ਵਰਾਇਟੀ ਆਪਾਂ ਪਹਿਲਾਂ ਦਿਖਾਈ ਸੀ ਉਹ ਪੂਸਾ ਚੁਤਾਲੀ ਸੀਗੀ ਅਤੇ ਇਹ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਆਪਾਂ ਕੋਈ ਪਦਾਨ ਜਾਂ ਕੋਈ ਫਰਟੇਰਾ ਜਾਂ ਕੋਈ ਵੀ ਤਰ੍ਹਾਂ ਦਾ ਜਿਹੜਾ ਦਾਣੇਦਾਰ ਕੀਟਨਾਸ਼ਕ ਨਹੀਂ ਵਰਤਿਆ। ਅਤੇ ਸਮੇਂ ਦੇ ਮੁਤਾਬਕ ਹੁਣ ਜਦੋਂ ਜ਼ਰੂਰਤ ਪਊਗੀ ਆਪਾਂ ਇਹਦੇ 'ਤੇ ਸਪਰੇਅ ਕਰਾਂਗੇ। ਅਤੇ ਇਹਦੇ ਵਿੱਚ ਵੀ ਕੋਈ ਆਪਾਂ ਨੂੰ ਪੱਤਾ ਲਪੇਟ ਸੁੰਡੀ ਵਗੈਰਾ ਹੁਣ ਆਪਾਂ ਨੂੰ ਦਿਖਾਈ ਨਹੀਂ ਦਿੰਦੀ। ਹੁਣ ਨਤੀਜਾ ਕੀ ਨਿਕਲਦਾ ਬਈ ਨਾ ਤਾਂ ਕੋਈ ਪਦਾਨ ਪਾਉਣ ਨਾਲ ਆਪਾਂ ਨੂੰ ਫਟਾਰੇ ਦੇ ਵਿੱਚ ਕੋਈ ਜ਼ਿਆਦਾ ਫਰਕ ਆ, ਕਿਉਂਕਿ ਜਿਹਦੇ ਵਿੱਚ ਨਹੀਂ ਪਾਈ ਇਹਨਾਂ ਨੂੰ ਜਿਹੜੀ ਚੀਜ਼ ਆਪਾਂ ਜ਼ਰੂਰੀ ਖਾਦਾਂ ਪਾਈਆਂ, ਜਿੰਕ ਪੋਟਾਸ ਵਗੈਰਾ ਵਰਤਿਆ ਗਿਆ ਜਾਂ ਯੂਰੀਆ ਵਰਤਿਆ ਗਿਆ। ਜਿਹੜੀ ਪੀ ਪੂਸਾ ਚੁਤਾਲੀ ਦੇ ਵਿੱਚ ਵੀ ਸੇਮ ਚੀਜ਼ਾਂ ਆਪਾਂ ਵਰਤੀਆਂ, ਪਰ ਜੇਕਰ ਆਪਾਂ ਫਟਾਰੇ ਦਾ ਜਾਂ ਹੋਰ ਉਹਦਾ ਫਰਕ ਲਾਈਏ ਉਹ ਕੋਈ ਫਰਕ ਨਹੀਂ। ਹਾਂ, ਜਿਹੜੀ ਇਹ ਥੋੜ੍ਹੀ ਜਿਹੀ ਆਪਾਂ ਨੂੰ ਇਹਦੇ ਰੰਗ ਦਾ ਥੋੜ੍ਹਾ ਜਿਹਾ ਫਰਕ ਦਿਖਾਈ ਦਿੰਦਾ, ਕਿਉਂਕਿ ਇਹਦੇ ਵਿੱਚ ਯੂਰੀਆ ਘੱਟ ਵਰਤਿਆ ਗਿਆ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ, ਕਿਉਂਕਿ ਪਹਿਲਾਂ ਪਹਿਲਾਂ ਇਹ ਜ਼ਿਆਦਾ ਹਰੀ ਹਰੀ ਦਿਖਾਈ ਦਿੰਦੀ ਸੀ, ਥੋੜ੍ਹਾ ਡਰ ਲੱਗ ਰਿਹਾ ਸੀ ਵੀ ਸ਼ਾਇਦ ਜ਼ਿਆਦਾ ਕੱਦ ਨਾ ਕਰ ਜਾਵੇ। ਜਿਹੜੀ ਦੂਸਰੀ ਪੂਸਾ ਚੁਤਾਲੀ ਸੀ ਉਹਦੇ ਵਿੱਚ ਯੂਰੀਆ ਕਿਉਂਕਿ ਪਦਾਨ ਦੇ ਵਿੱਚ ਪਾ ਕੇ ਯੂਰੀਆ ਵਰਤਿਆ ਗਿਆ ਸੀ ਅਤੇ ਉਹ ਥੋੜ੍ਹੀ ਜਿਹਾ ਉਹਦਾ ਰੰਗ ਥੋੜ੍ਹਾ ਕਾ ਹਰਾ ਹਰਾ ਦਿਖਾਈ ਦੇ ਰਿਹਾ। ਅਤੇ ਫਰਕ ਜਿਹੜਾ ਦੋਵਾਂ ਦੇ ਵਿੱਚ ਨਾ ਗੋਭ ਦਾ ਕੀੜਾ ਦਿਖਾਈ ਦੇ ਰਿਹਾ ਅਤੇ ਨਾ ਹੀ ਪੱਤਾ ਲਪੇਟ ਸੁੰਡੀ, ਬਹੁਤ ਘੱਟ ਆ, ਨਾ ਮਾਤਰ ਪੱਤਾ ਲਪੇਟ ਸੁੰਡੀ ਦੋਹਾਂ ਦੇ ਵਿੱਚ ਹੀ ਨਹੀਂ। ਹੁਣ ਇੱਥੇ ਆਪਾਂ ਜੇ ਦੇਖਦੇ ਹਾਂ ਵੀਹ ਦਿਨ ਹੋ ਗਏ, ਵੀਹ ਦਿਨਾਂ ਦੇ ਵਿੱਚ ਬਿਲਕੁਲ ਹੀ ਜਿਹੜਾ ਕੋਈ ਕਿਸੇ ਵੀ ਤਰ੍ਹਾਂ ਦਾ ਕੀਟ ਫਸਲ 'ਤੇ ਆਇਆ ਨਹੀਂ। ਜਿਹਦੇ ਉੱਤੇ ਆਪਾਂ ਪਦਾਨ ਪਾਈ ਉਹਦੇ ਵਿੱਚ ਵੀ ਨਹੀਂ ਆਇਆ, ਜਿਹਦੇ ਵਿੱਚ ਕੋਈ ਚੀਜ਼ ਨਹੀਂ ਵਰਤੀ ਗਈ ਉਹਦੇ ਵਿੱਚ ਨਹੀਂ ਆਇਆ। ਹੁਣ ਪੰਜ ਚਾਰ ਦਿਨਾਂ ਦੇ ਵਿੱਚ ਆਪਾਂ ਨੂੰ ਜਿਹੜੀ ਪੀ ਆਰ ਇੱਕ ਸੌ ਇਕੱਤੀ ਹੈ ਇਹਦੇ ਉੱਤੇ ਸਪਰੇਅ ਕਰਾਂਗੇ। ਸਪਰੇਅ ਆਪਾਂ ਨੂੰ ਪੂਸਾ ਚੁਤਾਲੀ ਦੇ ਉੱਤੇ ਵੀ ਕਰਨੀ ਪਊ। ਇਹ ਨਹੀਂ ਹੈਗਾ ਵੀ ਹੁਣ ਪੂਸਾ ਚੁਤਾਲੀ ਦੇ ਉੱਤੇ ਆਪਣਾ ਸਪਰੇਅ ਕਿਨਾ ਸਪਰੇਅ ਬਿਨਾਂ ਸਰ ਜੂ, ਕਿਉਂਕਿ ਜਿਹੜਾ ਪੱਤਾ ਲਪੇਟ ਸੁੰਡੀ ਦਾ ਭਮੱਕੜ ਆ ਨਾ ਹੁਣ ਉਹ ਦਿਖਾਈ ਦੇਣ ਲੱਗਿਆ। ਦੋਵੇਂ ਫਸਲਾਂ ਦੇ ਵਿੱਚ ਪੱਤਾ ਲਪੇਟ ਸੁੰਡੀ ਦਾ ਥੋੜ੍ਹਾ ਥੋੜ੍ਹਾ ਭਮੱਕੜ ਦਿਖਾਈ ਦੇ ਰਿਹਾ। ਇਸ ਵਾਰ ਮੌਸਮ ਇਸ ਤਰ੍ਹਾਂ ਦਾ ਸੀਗਾ ਬਈ ਜਿਹੜੀ ਸੁੰਡੀ ਸੀ ਕੁਦਰਤੀ ਤੌਰ 'ਤੇ ਨਹੀਂ ਆਈ। ਅਤੇ ਇਹੀ ਆਪਾਂ ਗੱਲ ਕਰਦੇ ਹਾਂ, ਕਹਿੰਦੇ ਹੁੰਦੇ ਹਾਂ ਵੀ ਜੇਕਰ ਸੁੰਡੀ ਵੀਹ ਦਿਨਾਂ ਦੇ ਵਿੱਚ ਨਹੀਂ ਆਉਂਦੀ ਤਾਂ ਫਿਰ ਜਿਹੜੀ ਆਪਾਂ ਪਦਾਨ ਦੇ ਉੱਤੇ ਖਰਚਾ ਕਰਦੇ ਹਾਂ ਉਹ ਬੇਕਾਰ ਜਾਂਦਾ। ਹੁਣ ਪਦਾਨ ਦੇ ਉੱਤੇ ਆਪਾਂ ਹਜ਼ਾਰ ਗਿਆਰਾਂ ਸੌ ਰੁਪਏ ਦਾ ਖਰਚਾ ਜਿਹੜਾ ਉਹਦੇ 'ਤੇ ਕੀਤਾ, ਪਰ ਸੁੰਡੀ ਨਹੀਂ ਆਈ, ਅਤੇ ਜਿਹਦੇ 'ਤੇ ਨਹੀਂ ਕੀਤਾ ਉਹ ਵੀ ਫਸਲ ਬਰਾਬਰ ਖੜ੍ਹੀ ਆ। ਫਟਾਰੇ ਦਾ ਕੋਈ ਫਰਕ ਨਹੀਂ ਹੈਗਾ, ਦੋਹਾਂ ਦੇ ਵਿੱਚ ਫਟਾਰਾ ਸੇਮ ਆ। ਅਤੇ ਫਟਾਰੇ ਦੇ ਵਾਸਤੇ ਪਾਉਣੀ ਇਹ ਮੂਰਖਤਾ ਹੀ ਆ, ਇਹਦੇ ਵਾਸਤੇ ਆਪਾਂ ਨੂੰ ਨਜਾਇਜ਼ ਖਰਚਾ ਕਰਨ ਦੀ ਲੋੜ ਨਹੀਂ। ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਜਿਹੜੀ ਹੁੰਦੀ ਹੈ, ਜਿਹੜੇ ਸਮੇਂ 'ਤੇ ਆਪਾਂ ਇਹ ਪਾਉਂਦੇ ਹਾਂ, ਕਿਉਂਕਿ ਪੰਜਾਹ ਪਚਵੰਜਾ ਦਿਨਾਂ ਬਾਅਦ ਇਹ ਵਰਤੀ ਗਈ ਆ, ਉਸ ਵੇਲੇ ਜੇਕਰ ਸੁੰਡੀ ਆ ਵੀ ਜਾਂਦੀ ਤਾਂ ਵੀ ਫਸਲ ਨੇ ਆਪਣੇ ਆਪ ਉਹਨੂੰ ਕੰਟਰੋਲ ਕਰ ਲੈਣਾ ਸੀ, ਕਿਉਂਕਿ ਉਸ ਤੋਂ ਬਾਅਦ ਨਵੇਂ ਨਵੇਂ ਪੱਤੇ ਹਲੇ ਆ ਜਾਂਦੇ ਨੇ।
ਸੱਤਰ ਪਝੱਤਰ ਦਿਨ ਤੋਂ ਬਾਅਦ ਆਪਾਂ ਤਕਰੀਬਨ ਸਪਰੇਹਾਂ ਕਰਨੀਆਂ ਹੀ ਪੈਂਦੀਆਂ ਨੇ, ਉਸ ਵੇਲੇ ਪਦਾਨ ਕੋਈ ਨਹੀਂ ਵਰਤਦਾ। ਸੋ ਦੋਸਤੋ, ਇਹ ਹੁਣ ਆਪਾਂ ਖੁਦ ਹੀ ਫੈਸਲਾ ਕਰਨਾ ਵੀ ਇਸ ਤਰ੍ਹਾਂ ਆਪਾਂ ਜਿਹੜੀਆਂ ਦਾਣੇਦਾਰ ਜ਼ਹਿਰਾਂ ਨੇ ਆਪਾਂ ਨੂੰ ਵਰਤਣੀਆਂ ਚਾਹੀਦੀਆਂ ਨੇ, ਨਹੀਂ ਵਰਤਣੀਆਂ ਚਾਹੀਦੀਆਂ। ਦੋਵੇਂ ਤਰ੍ਹਾਂ ਦੀਆਂ ਫਸਲਾਂ ਆਪਣੇ ਕੋਲ ਹੈਗੀਆਂ। ਤੁਸੀਂ ਵੀ ਆਪਣੇ ਆਲੇ ਦੁਆਲੇ ਉਹਨਾਂ ਖੇਤਾਂ ਦੇ ਵਿੱਚ ਧਿਆਨ ਰੱਖੋ ਜਿਨ੍ਹਾਂ ਨੇ ਪਦਾਨ ਪਾਈ ਆ, ਉਹਨਾਂ ਦੇ ਵੀ ਖੇਤਾਂ ਨੂੰ ਧਿਆਨ ਨਾਲ ਦੇਖੋ। ਜਿਹੜੇ ਖੇਤਾਂ ਦੇ ਵਿੱਚ ਪਦਾਨ ਨਹੀਂ ਪਾਈ ਗਈ, ਚਾਹੇ ਤੁਹਾਡੇ ਆਪਣੇ ਖੇਤ ਨੇ ਜਾਂ ਤੁਹਾਡਾ ਕੋਈ ਆਂਢੀ ਗੁਆਂਢੀ ਆ, ਉਹਨੇ ਵੀ ਹੋ ਸਕਦਾ ਪਦਾਨ ਕਿਸੇ ਨੇ ਪਾਈ ਹੋਵੇ, ਕਿਸੇ ਨੇ ਨਾ ਪਾਈ ਹੋਵੇ। ਕਿਉਂਕਿ ਆਪਾਂ ਇੱਕ ਦੂਜੇ ਨਾਲ ਤਜਰਬੇ ਸਾਂਝੇ ਕਰਾਂਗੇ ਤਾਂ ਹੀ ਆਪਾਂ ਨੂੰ ਜਿਹੜਾ ਕੁਛ ਫਾਇਦਾ ਹੋਣਾ, ਕਿਉਂਕਿ ਜੇ ਨਜਾਇਜ਼ ਖਰਚੇ ਆਪਾਂ ਕਰਦੇ ਹਾਂ, ਜਿਹੜਾ ਪ੍ਰੋਫਿਟ ਫਿਰ ਆਪਣਾ ਘਟਦਾ ਜਾਂਦਾ, ਨਜਾਇਜ਼ ਖਰਚੇ ਵਧੀ ਜਾ ਰਹੇ ਨੇ। ਜਿੰਨਾ ਖਰਚਿਆਂ ਦੀ ਜ਼ਰੂਰਤ ਨਹੀਂ, ਉਹ ਖਰਚੇ ਵੀ ਜਦੋਂ ਆਪਾਂ ਫਸਲ ਦੇ ਉੱਤੇ ਪਾ ਲੈਂਦੇ ਹਾਂ ਅਤੇ ਫਿਰ ਪ੍ਰੋਫਿਟ ਤਾਂ ਆਪਣਾ ਘਟਣਾ ਹੀ ਘਟਣਾ, ਅਤੇ ਹੋਰ ਦੂਸਰੇ ਨੁਕਸਾਨ ਜਿਹੜੇ ਆਉਣੇ ਨੇ ਉਹ ਆਪਾਂ ਨੂੰ ਦਿਖਾਈ ਨਹੀਂ ਦਿੰਦੇ। ਸੋ ਇਹ ਆਪਾਂ ਧਿਆਨ ਰੱਖਣਾ, ਜਿਹੜੀ ਪਦਾਨ ਜਾਂ ਜਿੰਨੀਆਂ ਵੀ ਆਪਾਂ ਦਾਣੇਦਾਰ ਜ਼ਹਿਰਾਂ ਵਰਤਦੇ ਹਾਂ, ਇਹ ਪੰਦਰਾਂ ਤੋਂ ਵੀਹ ਦਿਨ ਜ਼ਰੂਰ ਫਰਕ ਰੱਖਦੀਆਂ ਨੇ। ਜੇ ਇਸ ਸਮੇਂ ਦੌਰਾਨ ਸੁੰਡੀ ਆ ਜਾਵੇ ਤਾਂ ਇਹ ਉਹਨੂੰ ਨਹੀਂ ਆਉਣ ਦਿੰਦੀਆਂ, ਪਰ ਜੇਕਰ ਸੁੰਡੀ ਨਹੀਂ ਆਉਂਦੀ ਤਾਂ ਫਿਰ ਦੋਹਾਂ ਦੇ ਵਿੱਚ ਬਰਾਬਰ ਦਾ ਰਿਜ਼ਲਟ ਹੁੰਦਾ, ਕੋਈ ਫਰਕ ਨਹੀਂ ਪੈਂਦਾ। ਹੁਣ ਇਸ ਵਾਰ ਤੁਸੀਂ ਦੇਖ ਲਓ ਆਲੇ ਦੁਆਲੇ ਆਪਣੇ ਸਾਰੇ ਖੇਤਾਂ ਦੇ ਵਿੱਚ ਕਿਤੋਂ ਵੀ ਨਹੀਂ ਸੁੰਡੀ ਦੀ ਜਿਹੜੀ ਸ਼ਿਕਾਇਤ ਹੁਣ ਤੱਕ ਸੁਣੀ ਗਈ। ਸੋ ਇਹ ਧਿਆਨ ਰੱਖੀਏ ਆਪਾਂ, ਬਿਨਾਂ ਮਤਲਬ ਆਪਣੇ ਖੇਤਾਂ ਦੇ ਵਿੱਚ ਵਾਰ-ਵਾਰ ਆਪਾਂ ਜ਼ਹਿਰਾਂ ਸੁੱਟੀ ਜਾਂਦੇ ਹਾਂ, ਉਹਨਾਂ ਦਾ ਫਾਇਦਾ ਕੋਈ ਨਹੀਂ, ਨੁਕਸਾਨ ਹੈ, ਖਰਚਾ ਵਧੀ ਜਾਂਦਾ, ਜ਼ਮੀਨ ਦੀ ਉਪਜਾਊ ਸ਼ਕਤੀ ਹੈ ਜਿਹੜੀ ਉਹ ਘੱਟ ਰਹੀ ਹੈ। ਸੋ ਇਹ ਆਪਾਂ ਬਿਲਕੁਲ ਧਿਆਨ ਰੱਖੀਏ, ਇਸ ਤਰ੍ਹਾਂ ਦੇ ਜਿਹੜੇ ਨਜਾਇਜ਼ ਖਰਚਿਆਂ ਤੋਂ ਆਪਾਂ ਬਚੀਏ। ਸੋ ਹੁਣ ਵੀ ਤੁਸੀਂ ਦੁਬਾਰਾ ਆਪਣੇ ਖੇਤਾਂ ਦੇ ਵਿੱਚ ਜਾਂ ਆਪਣੇ ਆਲੇ ਦੁਆਲੇ ਗੁਆਂਢੀਆਂ ਦੇ ਖੇਤਾਂ ਦੇ ਵਿੱਚ ਜਿੱਥੇ ਵੀ ਕੋਈ ਵੀ ਤਰ੍ਹਾਂ ਦਾ ਜਿਹੜਾ ਦਾਣੇਦਾਰ ਜ਼ਹਿਰ ਵਰਤਿਆ ਗਿਆ, ਚਾਹੇ ਫਰਟੇਰਾ ਵਰਤਿਆ ਗਿਆ, ਚਾਹੇ ਕੋਈ ਪਦਾਨ ਹੈ ਜਾਂ ਰੀਜੈਂਟ ਹੈ, ਜੋ ਵੀ ਜ਼ਹਿਰ ਵਰਤਿਆ, ਤੁਸੀਂ ਉਹਨਾਂ ਨੂੰ ਧਿਆਨ ਨਾਲ ਦੇਖੋ, ਉਹਨਾਂ ਦੇ ਟਿਲਰਿੰਗ ਗਿਣੋ। ਜਿਹੜੇ ਖੇਤਾਂ ਦੇ ਵਿੱਚ ਬਿਲਕੁਲ ਨਹੀਂ ਪਾਈ ਗਈ, ਉਹਨਾਂ ਖੇਤਾਂ ਨੂੰ ਵੀ ਧਿਆਨ ਨਾਲ ਦੇਖੋ, ਉੱਥੇ ਪੱਤਾ ਲਪੇਟ ਸੁੰਡੀ ਦੇ ਦਾ ਹਮਲਾ ਦੇਖੋ ਅਤੇ ਟਿਲਰਿੰਗ ਦੇਖੋ। ਤੁਹਾਨੂੰ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਜ਼ਿਆਦਾ ਫਰਕ ਕਿਤੇ ਦਿਖਾਈ ਦਊਗਾ, ਕਿਉਂਕਿ ਹਰ ਤਰ੍ਹਾਂ ਦੇ ਖੇਤ ਇਸ ਵਾਰ ਵਧੀਆ ਝੋਨਾ, ਚਾਹ ਭਾਵੇਂ ਥੋੜ੍ਹੀ ਬਾਰਿਸ਼ ਘੱਟ ਹੋਈ ਹੈ, ਪਰ ਜਿਹੜਾ ਝੋਨਾ ਇਸ ਵੇਲੇ ਤਕਰੀਬਨ ਹਰ ਸਾਰੇ ਖੇਤਰਾਂ ਦੇ ਵਿੱਚ ਹੀ ਵਧੀਆ, ਅਤੇ ਨਾ ਹੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਹਾਲੇ ਕਿਸੇ ਹਮਲੇ ਦੀ ਪੱਤਾ ਲਪੇਟ ਸੁੰਡੀ ਦਾ ਇਸ ਤਰ੍ਹਾਂ ਦਾ ਅਟੈਕ ਵੱਡੀ ਪੱਧਰ 'ਤੇ ਨਹੀਂ ਆਇਆ, ਨਾ ਹੀ ਗੋਭ ਦੇ ਕੀੜੇ ਦਾ ਕੋਈ ਵੱਡਾ ਅਟੈਕ ਸੁਣਨ ਨੂੰ ਮਿਲਿਆ। ਸੋ ਬਿਲਕੁਲ ਜੇਕਰ ਆਪਾਂ ਇਹ ਧਿਆਨ ਰੱਖਾਂਗੇ ਤਾਂ ਇਸ ਤਰ੍ਹਾਂ ਦੇ ਖਰਚਿਆਂ ਤੋਂ, ਨਜਾਇਜ਼ ਖਰਚਿਆਂ ਤੋਂ ਆਪਾਂ ਬਚਾਂਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।